ਸਰ, ਸਰ, ਠੀਕ ਹੈ ਸਰ।
ਥੋੜਾ ਥੋੜਾ
ਬਸ ਠੀਕ ਹੈ ਜੀ ਹੁਣ।
ਹਾਂ, ਇੱਕ ਮਿੰਟ।
ਧੁੱਪ ਪੈਂਦੀ।
ਠੀਕ ਹੈ ਜੀ। ਬੱਚਾ ਬਲਜਿੰਦਰ।
ਧੁੱਪ ਬਹੁਤ ਹੈ।
ਜੀ ਸਰ, ਅੱਜ ਵਿਜੇ ਦਿਵਸ।
ਅੱਜ ਵਿਜੇ ਦਿਵਸ, ਸ਼ਰਧਾਂਜਲੀ ਦਿੱਤੀ ਆ ਉਸ ਵੀਰ ਜਵਾਨਾਂ ਨੂੰ ਜਿਨ੍ਹਾਂ ਨੇ ਮਾਂ ਭਾਰਤੀ ਲਈ ਉਸ ਵੇਲੇ 71 ਦੀ ਵਾਰ ਦੇ ਵਿੱਚ ਪਾਕਿਸਤਾਨ ਨੂੰ ਡਿਫੀਟ ਦਿੱਤੀ ਔਰ 91,000 ਤੋਂ ਜ਼ਿਆਦਾ ਫੌਜੀ ਜਿਹੜੇ ਸੀ ਉਹਨਾਂ ਦੇ ਆਪਾਂ ਸਰੈਂਡਰ ਕੀਤਾ ਉਹਨਾਂ ਨੇ ਸਾਡੇ ਅੱਗੇ। ਐਡੀ ਵੱਡੀ ਦੁਨੀਆ 'ਚ ਅੱਜ ਤੱਕ ਕਦੀ ਜਿੱਤ ਨਹੀਂ ਹੋਈ। ਹੋਰ ਵੀ ਅਸੀਂ ਬਾਹਰ ਦੇਖ ਰਹੇ ਹਾਂ, ਪਰ ਐਡੀ ਵੱਡੀ ਹਥਿਆਰ ਸਟਾ ਲੈਣੇ ਉਹਨਾਂ ਕੋਲੋਂ ਔਰ ਲਾਹੌਰ ਤੱਕ ਪਹੁੰਚ ਜਾਣਾ ਔਰ ਮੁਕਤੀ ਵਾਹਿਨੀ ਦੇ ਰੂਪ ਦੇ ਵਿੱਚ ਉਹਨਾਂ ਦਾ ਜਿਹੜਾ ਸੀ ਬੰਗਲਾਦੇਸ਼ ਦਾ ਪਾਰਟ ਆਪਾਂ ਅਲੱਗ ਕਰਾਤਾ ਉਹਨੂੰ, ਪਾਕਿਸਤਾਨ ਨੂੰ, ਪੂਰਬੀ ਪਾਕਿਸਤਾਨ ਨੂੰ। ਇਹ ਇੱਕ ਵੱਡੀ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜੰਗੀ ਮਿਸਾਲ ਹੈ ਅੱਜ ਤੱਕ ਦੀ। ਸੋ ਆਪਾਂ ਸ਼ਰਧਾਂਜਲੀ ਦਿੱਤੀ ਹੈ। ਮੇਰੇ ਨਾਲ ਸਾਰੇ ਕਮਾਂਡਰ ਸਾਹਿਬਾਨ, ਢਿੱਲੋਂ ਸਾਹਿਬ ਖੜੇ ਆ ਔਰ ਸਾਰੇ ਆਰਮੀ ਦੇ ਉਹ ਪਰਿਵਾਰ ਖੜੇ ਆ ਜਿਨ੍ਹਾਂ ਨੇ ਉਸ ਜੰਗ ਦੇ ਵਿੱਚ ਉਸ ਵੇਲੇ ਭਾਗ ਵੀ ਲਿਆ ਔਰ ਸ਼ਾਇਦ ਇਹਨਾਂ ਦੇ ਯਾਰਾਂ ਦੋਸਤਾਂ ਦੀਆਂ, ਇਹਨਾਂ ਦੇ ਪਿਆਰਿਆਂ ਦੇ ਨਾਲ ਕੁਰਬਾਨੀਆਂ ਵੀ ਹੋਈਆਂ।
106 ਤੋਂ ਜ਼ਿਆਦਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਵਾਨ ਸੀਗੇ ਜਿਨ੍ਹਾਂ ਨੇ 71 ਦੀ ਜੰਗ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ। ਤਾਂ ਮੈਂ ਉਹਨੂੰ ਆਪਣੇ ਵੱਲੋਂ, ਆਪਣੀ ਸਾਰੀ ਪਾਰਟੀ ਵੱਲੋਂ, ਆਪਣੇ ਸ਼ਹਿਰ ਵਾਸੀਆਂ ਵੱਲੋਂ, ਆਪਣੇ ਪੰਜਾਬ ਦੇ ਲੋਕਾਂ ਵੱਲੋਂ ਉਹਨਾਂ ਨੂੰ ਸਲੂਟ ਕਰਦਾ, ਮਾਂ ਭਾਰਤੀ ਦੇ ਜਵਾਨਾਂ ਨੂੰ, ਔਰ ਉਹਨਾਂ ਪਰਿਵਾਰਾਂ ਨੂੰ ਵੀ ਨਮਨ ਕਰਦਾ ਜਿਹੜੇ ਅੱਜ ਤੱਕ, ਜਿਹੜੇ ਉਹਨਾਂ ਦੇ ਮਾਂ, ਜਿਹੜੇ ਜਵਾਨ ਸੀਗੇ ਵੀਰ ਮਾਵਾਂ ਦੇ, ਉਹ ਅੱਜ ਤੱਕ ਵੀ ਸ਼ਾਇਦ ਕਈ ਉਹਨਾਂ ਦੇ ਭੈਣ ਭਰਾ ਅੱਜ ਤੱਕ ਵੀ ਉਸ ਵਕਤ ਨੂੰ ਯਾਦ ਕਰਦੇ ਆ। ਲੇਕਿਨ ਮੈਂ ਆਪਣੇ ਵੱਲੋਂ ਫਿਰ ਦੁਬਾਰਾ ਸਲੂਟ ਕਰਦਾ ਸਾਰਿਆਂ। ਇੱਥੇ ਇਹ ਵਿਜੇ ਦਿਵਸ ਤੇ ਆਪਾਂ ਸਲੂਟ ਕੀਤਾ ਜਵਾਨਾਂ ਨੂੰ। ਉੱਥੇ ਜਿੱਦਾਂ ਜਨਰਲ ਸਾਹਿਬ ਨੇ ਦੱਸਿਆ, ਉਹਨਾਂ ਜਵਾਨਾਂ ਦੀ ਯਾਦ ਦੇ ਵਿੱਚ ਅਸੀਂ, ਕਿਉਂਕਿ ਇੱਥੇ ਨੋ ਡਾਊਟ ਵੀ ਅਸੀਂ ਕੋਈ ਵੱਡਾ ਸਾਨੂੰ ਫੰਕਸ਼ਨ ਜਿਹੜਾ ਹੈ, ਲੇਕਿਨ ਮੈਂ, ਮੇਰੇ ਬੜੇ ਭਾਈ ਸਾਹਿਬ ਹੈ, ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇੱਕ ਇੱਥੇ ਬਹੁਤ ਅੱਛਾ ਸਾਨੂੰ ਆਰਮੀ ਨੇ ਟੈਂਕ ਦਿੱਤਾ, ਜਿਹਦੀ ਅਸੀਂ ਸਥਾਪਨਾ ਕਰਨ ਜਾ ਰਹੇ ਹਾਂ। ਔਰ ਅਸੀਂ ਲਾਈਟ ਐਂਡ ਸਾਊਂਡ ਪ੍ਰੋਗਰਾਮ ਜਿਹੜਾ ਹੈਗਾ ਇਸ ਪਾਰਕ 'ਚ ਅਗਲੇ ਵਿਜੇ ਦਿਵਸ ਤੇ ਸਾਡੀ ਪੂਰੀ ਕੋਸ਼ਿਸ਼ ਹੋਏਗੀ, ਅਗਲੇ ਵਿਜੇ ਦਿਵਸ ਤੇ ਔਰ ਕਾਰਗਿਲ ਵਿਜੇ ਦਿਵਸ ਦੇ ਉੱਤੇ ਅਸੀਂ ਲਾਈਟ ਐਂਡ ਸਾਊਂਡ ਆਪਣੇ ਜਵਾਨਾਂ ਨੂੰ ਸ਼ਰਧਾਂਜਲੀ ਦੇ ਰੂਪ 'ਚ ਯਾਦ ਕਰਿਆ ਕਰਾਂਗੇ। ਉਹਦਾ ਸਾਰਾ ਜਿਹੜਾ ਸੈਟਅਪ ਹੈ, ਅਸੀਂ ਜਲਦ ਉਹਦਾ ਅਨਾਵਰਨ ਕਰ ਦਿੱਤਾ ਹੈ। ਔਰ ਸਾਰੇ ਮੇਰੇ ਜਿੰਨੇ ਪਰਿਵਾਰ ਖੜੇ ਆ, ਜਨਰਲ ਸਾਹਿਬਾਨ ਖੜੇ ਆ, ਇਹਨਾਂ ਸਾਰਿਆਂ ਨੂੰ ਉਸ ਦਿਨ ਬੁਲਾਵਾਂਗੇ ਜਿਸ ਟੈਂਕ ਦੀ ਸਥਾਪਨਾ ਹੋਏਗੀ। ਉਹ ਵੀ ਸਾਡੇ ਕੋਲ ਟੈਂਕ ਤਿਆਰ ਪਿਆ ਸੀ, ਤਾਂ ਬਣਾਉਣਾ ਚਾਲੂ ਕਰਤਾ ਸਟਰਕਚਰ ਜਿੱਥੇ ਉਹ ਰੱਖਿਆ ਜਾਏਗਾ, ਤਾਂ ਕਿ ਬੱਚਿਆਂ ਨੂੰ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਸ ਦਿਨ ਅਸੀਂ ਗੱਲ ਕੀਤੀ ਸੀ, ਸਾਰੇ ਇਕੱਠੇ ਸੀਗੇ ਲੋਕ ਹੁਸ਼ਿਆਰਪੁਰ ਦੇ ਨਿਵਾਸੀ, ਉਹਨਾਂ ਨੇ ਕਿਹਾ ਜੀ ਇਹਦਾ ਮੂੰਹ ਵੀ ਜਿਹੜਾ ਟੈਂਕ ਦੀ ਤੋਪ ਦਾ ਨਾ ਪਾਕਿਸਤਾਨ ਵੱਲ ਨੂੰ ਰੱਖਿਓ। ਤਾਂ ਸਾਡੇ ਜਿਹੜੇ ਵੀਰ ਜਵਾਨਾਂ ਨੂੰ ਯਾਦ ਕਰਨ ਦਾ ਤਰੀਕਾ ਇੱਕ, ਇਹਨਾਂ ਨੇ ਜਦੋਂ ਦੱਸਿਆ, ਇਹਨਾਂ ਨੇ ਭਾਗ ਲਿਆ ਉਸ ਲੜਾਈ ਦੇ ਵਿੱਚ, ਸਭ ਤੋਂ ਵੱਡੀ ਗੱਲ ਹੈ ਜਨਰਲ ਸਾਹਿਬ ਨੇ ਭਾਗ ਲਿਆ। ਇਹ ਸਾਡੇ ਲਈ ਇਹ ਜਿਹੜੀ ਧਰਤੀ ਹੈ ਸਾਡੀ, ਇਹ ਵੀਰ ਜਵਾਨਾਂ ਦੀ ਧਰਤੀ ਹੈ, ਹੁਸ਼ਿਆਰਪੁਰ ਦੀ ਧਰਤੀ ਹੈ। ਤਾਂ ਮੈਂ ਫਿਰ ਦੁਬਾਰਾ ਉਹਨਾਂ ਨੂੰ ਇੱਕ ਵਾਰ ਸਲੂਟ ਕਰਦਾ ਔਰ ਆਪਣੇ ਵੱਲੋਂ ਇਹ ਆਸ਼ਵਾਸਨ ਦਿੰਦਾ, ਕਿਉਂਕਿ ਕਿਤੇ ਨਾ ਕਿਤੇ ਅਸੀਂ ਫੌਜ ਦੇ ਪਰਿਵਾਰ ਨਾਲ ਸੰਬੰਧਿਤ ਹਾਂ। ਮੇਰੇ ਮਾਮਿਆਂ ਦੇ ਸਾਰੇ ਪਰਿਵਾਰ ਹੀ ਸਾਰੇ ਫੌਜ ਦੇ ਨਾਲ ਸੰਬੰਧਿਤ ਹੈ, ਮੇਰੇ ਸਹੁਰਿਆਂ ਦਾ ਪਰਿਵਾਰ ਸਾਰਾ ਫੌਜ ਨਾਲ ਸੰਬੰਧਿਤ ਹੈ। ਸੋ ਅਸੀਂ ਉਹਨਾਂ ਨੂੰ ਯਾਦ ਦੇ ਵਿੱਚ ਇੱਕ ਸਾਡੀ ਕੋਸ਼ਿਸ਼ ਹੈ, ਇੱਕ ਅਸੀਂ ਏਅਰ ਫੋਰਸ ਵਾਲਿਆਂ ਕੋਲ ਜਹਾਜ਼ ਵੀ ਮੰਗਿਆ, ਉਹ ਵੀ ਸ਼ਾਇਦ ਸਾਨੂੰ ਮਿਲ ਜਾਏਗਾ, ਟੈਂਕ ਸਾਨੂੰ ਮਿਲ ਗਿਆ। ਔਰ ਅਸੀਂ ਸਾਰਿਆਂ ਨੇ ਉਸ ਦਿਨ ਇੱਥੇ ਬੜੇ ਜਿੱਥੇ ਸਲੂਟ ਕਰਨਾ, ਸ਼ਰਧਾਂਜਲੀ ਦੇਣੀ ਹੈ ਔਰ ਆਪਣੇ ਆਉਣ ਵਾਲੇ ਬੱਚਿਆਂ ਨੂੰ ਵੀ ਇਹ ਦੱਸਣਾ ਕਿ ਸਾਡੀ ਵੀਰਤਾ ਜਿਹੜੀ ਹੈ, ਸਾਡੇ ਕਿੱਦਾਂ ਦੇ ਜਵਾਨ ਹੋਏ ਆ ਔਰ ਅਸੀਂ ਇਹ ਪਰੰਪਰਾ ਆਪਣੀ ਜਾਰੀ ਰੱਖਣੀ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਇਹ 16 ਦਸੰਬਰ ਦਾ ਦਿਨ ਪੂਰੇ ਭਾਰਤ ਦੇ ਵਿੱਚ ਇੱਕ ਵਿਜੇ ਦਿਵਸ ਦੇ ਨਾਲ ਮਨਾਇਆ ਜਾਂਦਾ ਹੈ। ਇਹ 16 ਦਸੰਬਰ ਨੂੰ ਜੋ ਅਸੀਂ ਪਾਕਿਸਤਾਨ ਦੇ ਉੱਪਰ ਜਿੱਤ ਹਾਸਲ ਕੀਤੀ ਸੀ, ਉਹਦੇ ਉਪਲਕਸ਼ ਦੇ ਵਿੱਚ ਮਨਾਇਆ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ 3 ਦਸੰਬਰ ਦੀ ਸ਼ੁਰੂ ਹੋਈ ਲੜਾਈ ਜੋ 16 ਦਸੰਬਰ ਨੂੰ ਖਤਮ ਹੋਈ ਸੀ, ਇਹਦੀ ਤਿਆਰੀਆਂ ਬਹੁਤ ਦੇਰ ਪਹਿਲਾਂ ਤੋਂ ਚੱਲ ਰਹੀਆਂ ਸੀ, ਮਈ ਜੂਨ ਤੋਂ ਲੈ ਕੇ, ਜਦੋਂ ਅਸੀਂ ਜਿਹੜਾ ਈਸਟ ਪਾਕਿਸਤਾਨ ਹੈ, ਉਹਨੂੰ ਆਜ਼ਾਦ ਕਰਾਉਣਾ ਸੀ, ਉਸ ਕਰਕੇ ਇਹ ਜਿਹੜੀ ਜਿੱਤ ਪ੍ਰਾਪਤ ਕੀਤੀ। ਸਭ ਤੋਂ ਜ਼ਿਆਦਾ ਇੱਕ ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਇੱਦਾਂ ਦਾ ਕੋਈ ਦਿਨ ਨਹੀਂ ਹੈ, ਇੱਦਾਂ ਦੀ ਕੋਈ ਲੜਾਈ ਨਹੀਂ ਹੈ ਜਿੱਥੇ ਕਿਸੇ ਵੀ ਦੇਸ਼ ਨੂੰ, ਕਿਸੇ ਵੀ ਆਦਮੀ ਦੇ ਇੰਨੇ ਜ਼ਿਆਦਾ ਫੌਜੀਆਂ ਨੂੰ, 93,000 ਫੌਜੀਆਂ ਨੇ ਸਰੈਂਡਰ ਕੀਤਾ ਹੋਵੇ। ਇਹ ਇੱਕ ਭਾਰਤ ਦੇਸ਼ ਹੈ। ਇਹ ਇੱਕ ਦੇਸ਼ ਤੇ ਲੜਾਈ ਸਿਰਫ ਇੱਕ ਜਿੱਤ ਪ੍ਰਾਪਤ ਕਰਨ ਦੀ ਨਹੀਂ ਸੀ, ਇਹ ਲੜਾਈ ਸੀ ਇੱਕ ਮਨੁੱਖੀ ਅਧਿਕਾਰਾਂ ਨੂੰ ਆਜ਼ਾਦੀ ਦਿਵਾਉਣ ਦੀ, ਕਿਉਂਕਿ ਈਸਟ ਪਾਕਿਸਤਾਨ ਵਿੱਚ ਜੋ ਜ਼ੁਲਮ ਹੋ ਰਹੇ ਸੀ, ਉਹਨਾਂ ਨੂੰ ਆਜ਼ਾਦ ਕਰਾਉਣਾ ਸੀ ਤੇ ਅਸੀਂ ਉਹਨਾਂ ਨੂੰ ਆਜ਼ਾਦ ਕਰਾਇਆ ਤੇ ਅੱਜ ਉਹ ਈਸਟ ਪਾਕਿਸਤਾਨ ਦਾ ਨਾਂ ਜਿਹੜਾ ਬਦਲ ਕੇ ਉਹ ਬੰਗਲਾਦੇਸ਼ ਬਣਾਇਆ ਗਿਆ। ਪਾਕਿਸਤਾਨ ਨੇ 3 ਦਸੰਬਰ ਦੀ ਰਾਤ ਨੂੰ ਉਹਦਾ ਬਦਲਾ ਲੈਣ ਲਈ ਸਾਡੇ ਤੇ ਜਹਾਜ਼ਾਂ ਦੇ ਨਾਲ ਬਹੁਤ ਤਰ੍ਹਾਂ ਨਾਲ ਹਮਲਾ ਕੀਤਾ, ਲੇਕਿਨ ਭਾਰਤੀ ਫੌਜ ਜੇ ਇੰਨੀ ਬਹਾਦਰ ਫੌਜ ਹੈ ਕਿ ਦੋਨੋਂ ਪਾਸੇ ਲੜਾਈ, ਈਸਟ ਪਾਕਿਸਤਾਨ ਦੇ ਵਿੱਚ ਔਰ ਵੈਸਟ ਪਾਕਿਸਤਾਨ ਦੇ ਵਿੱਚ ਲੜਾਈ ਜਿੱਤ ਹਾਸਲ ਕਰਕੇ ਅਸੀਂ ਉਹਨਾਂ ਦੇ ਉੱਤੇ ਜਿੱਤ ਹਾਸਲ ਕੀਤੀ ਔਰ ਬਹੁਤ ਵੱਡੀ ਜਿੱਤ ਹਾਸਲ ਕੀਤੀ। ਇਹਦੇ ਕਰਕੇ ਅਸੀਂ ਅੱਜ ਪੂਰੇ ਭਾਰਤ ਦੇ ਦੇਸ਼ ਵਿੱਚ ਇਹ 16 ਦਸੰਬਰ ਦਾ ਦਿਨ ਜੋ ਹੈ ਉਹ ਵਿਜੇ ਦਿਵਸ ਦੇ ਨਾਲ ਮਨਾਇਆ ਜਾਂਦਾ ਹੈ। ਮੈਂ ਸਾਰੇ ਉਹਨਾਂ ਫੌਜੀਆਂ ਨੂੰ, ਉਹਨਾਂ ਵੀਰ ਮਾਵਾਂ ਨੂੰ ਜਿਹਨਾਂ ਦੇ ਪੁੱਤ ਇੱਥੇ ਸ਼ਹੀਦ ਹੋਏ, ਉਹਨਾਂ ਦੀ ਭੈਣਾਂ ਨੂੰ ਜਿਹਨਾਂ ਦੇ ਭਰਾ ਸ਼ਹੀਦ ਹੋਏ, ਤੇ ਉਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ। ਅਸੀਂ ਹਰ ਸਾਲ ਇਸੇ ਹੀ ਵਾਰ ਮੈਮੋਰੀਅਲ ਉੱਪਰ ਉਹਨਾਂ ਨੂੰ ਯਾਦ ਕਰਕੇ ਸਲੂਟ ਕਰਦੇ ਹਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਅਸੀਂ ਉਹਨਾਂ ਪੂਰਾ ਵਿਡੋ ਨਾਲ, ਵੀਰ ਨਾਰੀਆਂ ਨਾਲ ਅਸੀਂ ਖੜ੍ਹੇ ਹੁੰਦੇ ਹਾਂ। ਉਹਨਾਂ ਦੇ ਘਰ ਘਰ ਜਾ ਜਾ ਕੇ ਉਹਨਾਂ ਦੀ ਮਦਦ ਮੰਗਦੇ ਹਾਂ, ਉਹਨਾਂ ਦੀ ਹੈਲਪ ਕਰਦੇ ਹਾਂ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਸਾਨੂੰ ਆ ਕੇ ਮਿਲਣ, ਅਸੀਂ ਉਹਨਾਂ ਦੀ ਸਹਾਇਤਾ ਵੀ ਕਰਨ ਨੂੰ ਤਿਆਰ ਹਾਂ। ਤੁਹਾਨੂੰ ਇਹ ਪਤਾ ਹੋਏਗਾ ਕਿ ਹੁਸ਼ਿਆਰਪੁਰ ਜ਼ਿਲ੍ਹਾ ਇੱਕ ਐਸਾ ਜ਼ਿਲ੍ਹਾ ਹੈ ਜਿਹਦੇ ਵਿੱਚ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਰਿਟਾਇਰਡ ਫੌਜੀ ਤੇ ਵਿਡੋਜ਼ ਹਨ। ਇਹ ਹੁਸ਼ਿਆਰਪੁਰ ਡਿਸਟ੍ਰਿਕਟ ਐਸਾ ਹੀ ਹੈ। ਨਾਨ ਕੰਟੋਨਮੈਂਟ ਹੋਣ ਦੀ ਵਜ੍ਹਾ ਨਾਲ ਇੱਥੇ ਅਸੀਂ ਕੋਈ ਫੰਕਸ਼ਨ ਵਧੀਆ ਤਰੀਕੇ ਨਾਲ ਨਹੀਂ ਕਰ ਸਕਦੇ, ਕਿਉਂਕਿ ਇਹ ਇੱਕ ਕੰਟੋਨਮੈਂਟ ਸਿਟੀ ਨਹੀਂ ਹੈ। ਤੇ ਸਾਨੂੰ ਜਿੰਨੇ ਵੀ ਸਾਡੇ ਐਸੋਸੀਏਸ਼ਨ ਹੈ, ਅੱਜ ਜਿੰਨੀਆਂ ਵੀ ਹੁਸ਼ਿਆਰਪੁਰ ਦੀਆਂ ਪੂਰੀਆਂ ਐਸੋਸੀਏਸ਼ਨ ਹੈ, 17 ਹੁਸ਼ਿਆਰਪੁਰ ਦੀਆਂ ਐਸੋਸੀਏਸ਼ਨ ਹੈ, ਸਾਰੀਆਂ ਇੱਥੇ ਆ ਕੇ ਅਸੀਂ ਦੋ ਫੰਕਸ਼ਨ ਕਰਦੇ ਹਾਂ, ਇੱਕ ਕਾਰਗਿਲ ਡੇ, ਇੱਕ ਵਿਜੇ ਦਿਵਸ। ਤੋ ਅੱਜ ਅਸੀਂ ਇਹ ਵਿਜੇ ਦਿਵਸ ਨੂੰ 16 ਦਸੰਬਰ ਨੂੰ ਮਨਾਉਣ ਲਈ ਪੂਰੇ ਇਕੱਠੇ ਹੋਏ ਹਾਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਆ ਔਰ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਆ। ਮੈਂ ਅੱਜ ਆਪਣੇ ਖੜ੍ਹੇ ਮੇਰੇ ਨਾਲ ਇਹਨਾਂ ਨੂੰ ਬਹੁਤ ਬਹੁਤ ਸਾਰਾ ਧੰਨਵਾਦ ਹੈ ਕਿ ਪਿਛਲੇ ਵਾਰ ਵੀ ਸਾਡੇ ਨਾਲ ਇੱਥੇ ਆਏ ਸੀ, ਅੱਜ ਵੀ ਆਏ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਵੀ ਸ਼ਹਿਰ ਵਾਸੀਆਂ ਨੂੰ ਮੈਂ ਇੱਕ ਰਿਕੁਐਸਟ ਕਰਦਾ ਕਿ ਇਸ ਵਾਰ ਮੈਮੋਰੀਅਲ ਨੂੰ ਤੁਸੀਂ ਇੱਕ ਰਿਲੀਜੀਅਸ ਪਲੇਸ ਸਮਝੋ, ਇੱਕ ਧਾਰਮਿਕ ਪਲੇਸ ਸਮਝ ਲਓ। ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਖਾਸ ਕਰ ਜੋ ਕਾਲਜਾਂ ਦੇ ਬੱਚੇ ਹੈ, ਉਹ ਇੱਥੇ ਆਉਣ, ਵਿਜ਼ਿਟ ਹੋਣ, ਮੋਟੀਵੇਸ਼ਨ ਮਿਲੇ ਕਿ ਅਸੀਂ ਫੌਜ ਨੂੰ ਜੁਆਇਨ ਕਰਨਾ ਹੈ ਔਰ ਦੇਸ਼ ਦੀ ਸੇਵਾ ਕਰਨੀ ਹੈ। ਮੈਂ ਪੂਰੇ ਕਾਲਜਾਂ ਦੇ ਵਿੱਚ ਜਾ ਕੇ ਜਾਂ ਐਜੂਕੇਸ਼ਨ ਮਿਨਿਸਟਰ ਨੂੰ ਰਿਕੁਐਸਟ ਕਰਾਂਗਾ ਕਿ ਵਾਰ ਮੈਮੋਰੀਅਲ ਤੇ ਬੱਚਿਆਂ ਨੂੰ ਸਕੂਲਾਂ ਨੂੰ ਕਦੀ ਕਦੀ ਵਿਜ਼ਿਟ ਕਰਾਇਆ ਕਰਨ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। Thank you.
ਅੱਜ ਦਾ ਜਿਹੜਾ 16 ਦਸੰਬਰ ਦਾ ਦਿਨ ਹੈ, 1971 ਦੀ ਲੜਾਈ 'ਚ ਵਿਜੇ ਦਿਵਸ ਮਨਾਇਆ ਜਾਂਦਾ ਹੈ। ਇਹ ਜਿਹੜੇ ਮੇਰੇ ਦਰਸ਼ਕ ਸਾਰੇ ਦੇਖ ਰਹੇ, ਉਹਨਾਂ ਸਾਰਿਆਂ ਨੂੰ ਇਸ ਵਿਜੇ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਇਹ ਉਹ ਦਿਨ ਹੈ ਜਿੱਦਣ ਇੱਕ ਇਹ ਲੜਾਈ ਬਹੁਤ ਹੀ ਮਤਲਬ ਇੱਕ ਸਿਸਟਮੈਟਿਕ ਤਰੀਕੇ ਨਾਲ ਲੜੀ ਗਈ, ਇਤਿਹਾਸਿਕ ਲੜਾਈ ਹੋ ਗਈ ਹੈ। ਇਹ ਜੀ ਆਰਮੀ, ਨੇਵੀ, ਏਅਰ ਫੋਰਸ ਦਾ ਇਕੱਠਿਆਂ ਦਾ ਇੱਕ ਜੁਆਇੰਟ ਆਪਰੇਸ਼ਨ ਔਰ ਉਹਦੇ ਨਾਲ ਹੀ ਕਿ ਇੱਕ ਦੇਸ਼ ਦੇ ਟੁਕੜੇ ਹੋਣੇ ਆ, ਸਾਡਾ ਮੰਤਵ ਦੇਸ਼ ਦੇ ਟੁਕੜੇ ਨਹੀਂ ਸੀ ਕਰਨਾ, ਪਰ ਐਸਾ ਦੇਸ਼ ਜਿੱਥੋਂ ਜ਼ੁਲਮ ਕਰਕੇ ਲੋਕਾਂ ਦੇ 10 ਲੱਖ ਰਿਫਿਊਜੀ ਸਾਡੇ ਇੰਡੀਆ 'ਚ ਪਹੁੰਚ ਗਏ ਸੀ ਤੇ ਫਿਰ ਕੁਝ ਕਰਨਾ ਪਿਆ ਤੇ ਉਹ ਸੀਗਾ। ਅਸੀਂ ਡਿਕਲੇਅਰ ਨਹੀਂ ਕੀਤੀ ਵਾਰ, ਤੇ ਜਦ ਪਾਕਿਸਤਾਨ ਨੇ ਏਅਰ ਸਟ੍ਰਾਈਕ ਕੀਤੀ, ਫਿਰ ਸਾਨੂੰ ਵੀ ਡਿਕਲੇਅਰ ਕਰਨੀ ਪਈ 3 ਤੋਂ 16 ਦਸੰਬਰ ਤੱਕ। ਤੇ ਇਹਦੇ ਵਿੱਚ ਸਾਡੇ ਕੋਈ 3800 ਤੋਂ ਜ਼ਿਆਦਾ ਜਵਾਨ ਸ਼ਹੀਦ ਹੋਏ, ਕੋਈ 9000 ਦੇ ਕਰੀਬ ਵੂੰਡਡ ਹੋ ਗਏ। ਤੇ ਉਹ ਬੜੀ ਉਹਨਾਂ ਨੂੰ ਅੱਜ ਸ਼ਰਧਾਂਜਲੀ ਤੇ ਮੀਨ ਫੀਲ ਕਰਦੇ ਅਸੀਂ ਬਹੁਤ ਅੱਛਾ ਕਿ ਲੋਕ ਯਾਦ ਕਰਦੇ ਰਹਿਣ। ਤੇ ਸਾਰੇ ਦੇਸ਼ ਨੂੰ ਅਗੇਨ ਬਹੁਤ ਬਹੁਤ ਵਧਾਈ ਵਿਜੇ ਦਿਵਸ ਦੀ। Thank you so much, thank you.